ਇਹ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 8 ਸ਼ਰਧਾਲੂ ਜ਼ਖਮੀ ਹੋ ਗਏ ਨੇ। ਕੱਲ ਸ਼ਾਮੀ ਕੋਟਕਪੂਰਾ ਬਾਈਪਾਸ ਤੇ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਇੱਕ ਟਰੈਕਟਰ ਨਾਲ ਟਕਰਾ ਗਿਆ ਤੇ ਇਸ ਹਾਦਸੇ 'ਚ 8 ਸ਼ਰਧਾਲੂ ਜ਼ਖਮੀ ਹੋ ਗਏ ਨੇ। ਮੌਕੇ ਤੇ ਸੜਕ ਸੁਰੱਖਿਆ ਟੀਮ ਨੇ ਆ ਕੇ ਲੋਕਾਂ ਦੀ ਮਦਦ ਕੀਤੀ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਦਮਦਮਾ ਸਾਹਿਬ ਤੋਂ ਨਵਾਂ ਸ਼ਹਿਰ ਜਾ ਰਿਹਾ ਸੀ। ਮੋਗਾ ਕੋਟਕਪੂਰਾ ਬਾਈਪਾਸ ਦੇ ਨਜ਼ਦੀਕ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਟੈਂਪੂ ਟਰੈਵਲਰ ਨੂੰ ਸਾਈਡ ਮਾਰ ਦਿੱਤੀ ਤੇ ਇਹ ਹਾਦਸਾ ਵਾਪਰ ਗਿਆ।
ਨਾ ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ ਜੀ, ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝਢੇਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ।
ਹਾਂਜੀ।
ਕੁਝ ਮੱਲੂ ਪੋਤੇ ਤੋਂ।
ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਅਰ 'ਚ ਸੀ, ਸਲੋ ਸੀ, ਟਰੈਕਟਰ ਉੱਤਰ ਕੇ ਆਇਆ ਫਲਾਈਓਵਰ ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਜੀ। ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰੇ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਕੀ ਪਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਹੈ, ਉਹਦਾ ਬਚਾਅ ਆ।
ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ, ਜਿਹਦੇ ਚ 4-5 ਇੰਜਰਡ ਨੇ ਬੰਦੇ।
ਕਿੱਥੋਂ ਆ ਰਿਹਾ ਸੀ ਟੈਂਪੂ ਦਾ, ਕੁਝ ਪਤਾ ਲੱਗਿਆ?
ਟੈਂਪੂ ਟਰੈਵਲ ਤੇ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਿਹਾ ਸੀਗੇ ਤੇ ਟਰੈਕਟਰ ਇਧਰ ਪੁਲ ਵਾਲੀ ਸਾਈਡ ਤੋਂ ਆ ਰਿਹਾ ਸੀਗੇ।
ਸਰ, ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਗਲਤੀ ਦੇਖਦੇ ਹਾਂ ਜੇ ਮੌਕੇ ਤੇ ਆਏ ਹਾਂ।
ਕਿੰਨੇ ਜ਼ਖਮੀ ਕਿੰਨੇ ਆ ਜੀ?
4-5 ਬੰਦੇ ਕਹਿੰਦੇ ਜ਼ਖਮੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ।
ਸਰ, ਗੱਡੀ ਕਿੱਥੋਂ ਦੀ ਹੈ ਟੈਂਪੂ ਟਰੈਵਲ?
ਅਜੇ ਪਤਾ ਕਰ ਰਹੇ ਹਾਂ, ਅਸੀਂ ਪਹੁੰਚੇ।
ਇਹ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 8 ਸ਼ਰਧਾਲੂ ਜ਼ਖਮੀ ਹੋ ਗਏ ਨੇ। ਕੱਲ ਸ਼ਾਮੀ ਕੋਟਕਪੂਰਾ ਬਾਈਪਾਸ ਤੇ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਇੱਕ ਟਰੈਕਟਰ ਨਾਲ ਟਕਰਾ ਗਿਆ ਤੇ ਇਸ ਹਾਦਸੇ 'ਚ 8 ਸ਼ਰਧਾਲੂ ਜ਼ਖਮੀ ਹੋ ਗਏ ਨੇ। ਮੌਕੇ ਤੇ ਸੜਕ ਸੁਰੱਖਿਆ ਟੀਮ ਨੇ ਆ ਕੇ ਲੋਕਾਂ ਦੀ ਮਦਦ ਕੀਤੀ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਸ਼ਰਧਾਲੂਆਂ ਨਾਲ ਭਰਿਆ ਟੈਂਪੂ ਟਰੈਵਲਰ ਦਮਦਮਾ ਸਾਹਿਬ ਤੋਂ ਨਵਾਂ ਸ਼ਹਿਰ ਜਾ ਰਿਹਾ ਸੀ। ਮੋਗਾ ਕੋਟਕਪੂਰਾ ਬਾਈਪਾਸ ਦੇ ਨਜ਼ਦੀਕ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਟੈਂਪੂ ਟਰੈਵਲਰ ਨੂੰ ਸਾਈਡ ਮਾਰ ਦਿੱਤੀ ਤੇ ਇਹ ਹਾਦਸਾ ਵਾਪਰ ਗਿਆ।
ਨਾ ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ ਜੀ, ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੇਰੀ ਬੰਗਿਆਂ ਦੀ ਗੱਡੀ ਹੈ ਜੀ।
ਹਾਂਜੀ।
ਤੇ ਮੈਂ ਝਢੇਰਾਂ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ।
ਹਾਂਜੀ।
ਕੁਝ ਮੱਲੂ ਪੋਤੇ ਤੋਂ।
ਠੀਕ ਹੈ ਜੀ।
ਤੇ ਮੈਂ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੁਕਤਸਰ ਸਾਹਿਬ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਇੱਧਰੋਂ ਜਦੋਂ ਮੈਂ ਆ ਰਿਹਾ ਸੀਗਾ, ਇੱਥੇ ਮੇਰੀ ਗੱਡੀ 4 ਨੰਬਰ ਗੇਅਰ 'ਚ ਸੀ, ਸਲੋ ਸੀ, ਟਰੈਕਟਰ ਉੱਤਰ ਕੇ ਆਇਆ ਫਲਾਈਓਵਰ ਖਰੇ ਨਿਊਟਰਲ ਸੀਗਾ ਕਿੱਦਾਂ, ਬਹੁਤ ਸਪੀਡ 'ਚ ਸੀ।
ਜੀ। ਓਕੇ।
ਜਦੋਂ ਉਹਨੇ ਬ੍ਰੇਕ ਮਾਰੀ, ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ, ਉਹ ਮੇਰੇ ਵੱਲ ਨੂੰ ਸਿੱਧਾ ਆ ਗਿਆ ਟਰੈਕਟਰ।
ਠੀਕ ਹੈ ਜੀ।
ਮੈਂ ਮੂਹਰੇ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ, ਵੱਜ ਕੇ ਉਹਨੇ ਗੱਡੀ ਪਲਟਾ ਦਿੱਤੀ।
ਓਕੇ।
ਬੱਖੀ ਭਰ।
ਕਿੰਨੇ ਜਾਣੇ ਸੀ ਗੱਡੀ 'ਚ, ਕਿੰਨੇ ਬੱਚੇ, ਕਿੰਨੀਆਂ ਬੁੜੀਆਂ ਸੀ?
ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ।
ਤੇ ਔਰਤਾਂ ਕਿੰਨੀਆਂ ਸੀ?
8 ਔਰਤਾਂ ਸੀਗੀਆਂ ਤੇ 4 ਜੈਂਟਸ ਸੀ।
ਤੇ ਸਥਿਤੀ ਕੀ ਆ ਹੁਣ ਉਹਨਾਂ ਦੀ?
ਉਹ ਠੀਕ ਆ, ਨਾਰਮਲ ਹੀ ਸੱਟ ਚੋਟ ਆ, ਉਹਦਾ ਬਚਾਅ ਆ।
ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ, ਜਿਹਦੇ 'ਚ ਚਾਰ ਪੰਜ ਇੰਜਰਡ ਨੇ ਬੰਦੇ।
ਸਰ, ਕਿੱਥੋਂ ਆ ਰਿਹਾ ਸੀ ਟੈਂਪੂ ਡਰਾਈਵਰ, ਕੁਝ ਪਤਾ ਲੱਗਿਆ ਜੀ?
ਟੈਂਪੂ ਟਰੈਵਲ ਤੇ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆ ਰਹੇ ਸੀਗੇ ਤੇ ਟਰੈਕਟਰ ਇਧਰ ਪੁਲ ਵਾਲੀ ਸਾਈਡ ਤੋਂ ਆ ਰਿਹਾ ਸੀਗੇ।
ਸਰ, ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਗਲਤੀ ਦੇਖਦੇ ਆ ਜੇ ਮੌਕੇ ਤੇ ਆਏ ਆ ਜੀ।
ਕਿੰਨੇ ਜ਼ਖਮੀ ਕਿੰਨੇ ਆ ਜੀ?
ਚਾਰ ਪੰਜ ਬੰਦੇ ਕਹਿੰਦੇ ਜ਼ਖਮੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਨਹੀਂ, ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ।
ਸਰ, ਗੱਡੀ ਕਿੱਥੋਂ ਦੀ ਹੈ ਟੈਂਪੂ ਡਰਾਈਵਰ?
ਅਜੇ ਪਤਾ ਕਰ ਰਹੇ ਆਏ ਪਹੁੰਚੇ।